ਇੰਡੀਆ ਦੇ ਮੰਤਰੀ ਨੇ ਕੱਲ੍ਹ ਹੀ ਬਿਆਨ ਦਿੱਤਾ, ਉਹ ਕਹਿੰਦਾ ਜੇ ਸਾਡਾ ਕਿਤੇ ਨਾ ਸੰਮੇਲਨ ਹੁੰਦਾ, ਇੰਟਰਨੈਸ਼ਨਲ ਸੰਮੇਲਨ, ਕਹਿੰਦਾ ਮੈਨੂੰ ਚਿਹਰਾ ਛੁਪਾਉਣਾ ਪੈਂਦਾ ਵਾ ਐਕਸੀਡੈਂਟਾਂ ਦੇ ਮਾਮਲੇ ਦੇ ਵਿੱਚ। ਆਹ ਦੇਖੋ, ਨਵੀਂ ਗੱਡੀ ਸੀ ਬਿਲਕੁਲ, ਜਿਹਦੇ ਏਅਰ ਬੈਗ ਵੀ ਖੁੱਲ੍ਹੇ ਪਏ ਨੇ, ਇਹਦੇ ਨਾਲ ਹੋਇਆ ਹੋਇਆ ਵਾ। ਲਓ, ਸਾਰੀ ਭੰਨੀ ਗਈ। ਕੀ ਕਰੂ ਬੰਦਾ ਯਾਰ। ਇੱਕ ਉਹ ਖੜ੍ਹੀ ਆ, ਮੈਨੂੰ ਲੱਗਦਾ ਇਹਦੇ 'ਚ ਵੀ ਲੱਗਿਆ। ਹੌਲੀ ਨਹੀਂ ਜਾਂਦੇ ਬਾਈ, ਬਹੁਤ ਲੋਕੀ ਤੇਜ਼ ਚਲਾਉਂਦੇ ਨੇ। ਅਸੀਂ ਚੱਲੇ ਸੀ ਗੁਰਦੁਆਰਾ ਆਲਮਗੀਰ ਸਾਹਿਬ ਮੱਥਾ ਟੇਕਣ। ਇੱਥੋਂ ਸਾਤੋਂ 5-7 ਕਿਲੋਮੀਟਰ ਹੀ ਆ ਗੁਰਦੁਆਰਾ ਆਲਮਗੀਰ ਸਾਹਿਬ। ਆਹ ਗੇਟ ਆਲਮਗੀਰ ਸਾਹਿਬ ਦਾ। 29, 30, 31, 29, 30, 31 ਨੂੰ ਸਭਾ ਇੱਥੇ ਆ ਜਾਂਦੀ ਹੁੰਦੀ ਆ। ਇੱਥੋਂ ਆਉਂਦੀ ਹੁੰਦੀ ਆ ਜਦੋਂ ਮਾਛੀਵਾੜੇ ਤੋਂ ਸਮਾਪਤ ਹੋ ਗਈ ਨਾ, ਮਾਛੀਵਾੜੇ ਤੋਂ ਸਮਾਪਤ ਹੋ ਕੇ ਫੇਰ ਉਦੂੰ ਬਾਅਦ ਆਲਮਗੀਰ ਸਾਹਿਬ ਆਉਂਦੀ ਆ। ਇਹ ਹਾਂ, ਮਾਛੀਵਾੜੇ ਤੋਂ ਸਮਾਪਤ ਹੋ ਕੇ ਫਿਰ ਆਲਮਗੀਰ ਸਾਹਿਬ ਹੀ ਆਉਂਦੀ ਆ। ਤੇ ਫਿਰ ਇਦੂੰ ਬਾਅਦ ਆਲਮਗੀਰ ਸਾਹਿਬ ਤੋਂ ਬਾਅਦ ਨਾਲ ਹੀ ਆ ਇੱਥੇ 4-5 ਕਿਲੋਮੀਟਰ ਤੇ ਦਲੇਆਂ ਪਿੰਡ, ਤੇ ਉੱਥੇ ਵੀ ਫਿਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਨੇ। ਤੇ ਇਦੂੰ ਬਾਅਦ ਫਿਰ ਉੱਥੇ ਚਲੇ ਜਾਂਦੀ ਹੁੰਦੀ ਆ ਦਲੇਆਂ, 3-4 ਕਿਲੋਮੀਟਰ ਦੀ ਦੂਰੀ ਤੇ ਹੀ ਆ। ਆ ਹੁਣ ਇੱਥੇ ਮਾਰਕੀਟਾਂ ਬਣ ਗਈਆਂ, ਪਹਿਲਾਂ ਤਾਂ ਕੁਛ ਨਹੀਂ ਹੁੰਦਾ ਸੀਗਾ 8-10 ਕੁ ਸਾਲ ਪਹਿਲਾਂ ਹੀ। ਆਹ ਘੁਲਾੜੀ ਵੀ ਲੱਗੀ ਹੋਈ ਆ। ਇੱਥੇ ਨਾ ਜਦੋਂ ਸਰੋਵਰ ਦੀ ਸਫਾਈ ਕਰਨ ਲੱਗੇ ਸੀਗੇ, ਇੱਥੇ ਇੱਕ ਕੀਲਾ ਤੇ ਤੀਰ ਨਿਕਲਿਆ ਸੀ ਦਸਵੇਂ ਪਾਤਸ਼ਾਹ ਦਾ, ਕੀਲਾ ਜਾਂ ਰੱਸਾ ਉੱਥੇ ਲਿਖਿਆ ਹੋਇਆ, ਮੈਂ ਪੜ੍ਹ ਕੇ ਦੱਸ ਦਿੰਦਾ ਵਾਂ ਕੀ ਕੁਛ ਨਿਕਲਿਆ ਸੀ। ਫਿਰ ਜਦੋਂ ਮੱਥਾ ਟੇਕ ਕੇ ਬਾਹਰ ਆ ਗਿਆ, ਪ੍ਰੋਪਰ ਮੈਂ ਦੱਸਦਾ ਕੀ ਨਿਕਲਿਆ ਵਾ। ਯਾਨੀ ਕਿ ਨਿਕਲਿਆ ਜ਼ਰੂਰ ਸੀਗੇ ਕੁਛ ਜਦੋਂ ਸਰੋਵਰ ਦੀ ਸਫਾਈ ਕਰਨ ਲੱਗੇ ਕੀਤੀ ਆ। ਤੀਰ ਹੀ ਨਿਕਲਿਆ ਸੀ ਇੱਥੋਂ ਦਸਵੇਂ ਪਾਤਸ਼ਾਹ ਦਾ। ਪੱਖਾ ਬਹੁਤ ਵੱਡਾ ਸੀ। ਇਹ ਨਵੀਂ ਇਮਾਰਤ ਬਣੀ ਆ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਦੀ। ਇਹ ਨਾ ਹੁਣ ਨਵਾਂ ਭੋਰਾ ਸਾਹਿਬ ਬਣਾਇਆ ਆਲਮਗੀਰ ਸਾਹਿਬ। ਪਾਠ ਕਰਨ ਨੂੰ ਲੋਕੀ ਇੱਥੇ ਪਾਠ ਕਰਦੇ ਨੇ ਆ ਕੇ। ਥੱਲੇ ਆ, ਬੇਸਮੈਂਟ 'ਚ ਆ ਭੋਰਾ ਸਾਹਿਬ ਬਣਾਇਆ।
ਇਹ ਨਵੀਂ ਇਮਾਰਤ ਬਣੀ ਆ ਆਲਮਗੀਰ ਸਾਹਿਬ ਗੁਰਦੁਆਰੇ ਦੀ। ਇੱਥੇ ਸਭਾ ਆ ਜਾਣੀ ਆ 6, 7, 8 ਦੀ, 6, 7, 8 ਨੂੰ। ਹਾਂ, ਇਹ ਆ ਲੁਧਿਆਣੇ ਗੋਲ ਮਾਰਕੀਟ। ਬਹੁਤ ਟਾਈਮ ਬਾਅਦ ਆਏ ਆ। ਉਹ ਜਿਹੜਾ ਹੋਟਲ ਹੁੰਦਾ ਸੀ ਨਾ ਜਦੋਂ ਪੜ੍ਹਦੇ ਹੁੰਦੇ ਸੀ, ਉਹ ਉੱਪਰ ਘੁੰਮਦਾ ਹੁੰਦਾ ਸੀ ਜਿਹੜਾ ਉਹ ਆ। ਫਿਰ ਉੱਥੇ ਅੱਗ ਉੱਗ ਜਿਹੀ ਲੱਗ ਗਈ ਸੀ, ਹੁਣ ਦੱਸਦੇ ਆ ਵੀ ਹੁਣ ਤਾਂ ਬੰਦ ਹੋ ਗਿਆ। ਇੱਥੇ ਬੇਲਪੁਰੀ ਵੀ ਮਿਲਣ ਲੱਗ ਗਈ। ਜੇ ਕੋਈ ਗੋਲ ਮਾਰਕੀਟ ਆਉਂਦਾ ਰਿਹਾ ਤਾਂ ਉਹ ਪੱਕਾ ਪਤਾ ਹੋਣਾ ਰਾਜੂ ਚਾਟ ਭੰਡਾਰ ਵਾਲੇ ਦਾ, ਜ਼ਰੂਰ ਆਇਆ ਹੋਊ ਇੱਥੇ ਕੋਈ ਜਿਹੜਾ ਜਾਣੀ ਕਿ ਗੋਲ ਮਾਰਕੀਟ ਆਉਂਦਾ ਰਿਹਾ ਬੰਦਾ। ਹੁਣ ਜਿਹੜੇ ਬਾਹਰ ਚਲੇ ਗਏ ਉਹ ਰਾਜੂ ਚਾਟ ਭੰਡਾਰ ਵਾਲੇ ਦੇ ਜ਼ਰੂਰ ਖਾਧੇ ਹੋਣਗੇ ਉਹਨੇ। ਤੇ ਇੱਥੋਂ ਹੁਣ ਲੈਣ ਲੱਗਿਆ ਬੇਲਪੁਰੀ। ਸਾਡੇ ਕੌਂਸਲਰੀ ਦੀਆਂ ਵੋਟਾਂ ਨੇ, ਪੂਰਾ ਗਾਹ ਪਾਇਆ ਪਿਆ ਐਨ ਸ਼ਹਿਰ 'ਚ। ਕੋਈ ਮੈਂ ਕਹਿਣਾ, ਆਹ ਦੇਖੋ, ਕੋਈ ਗਲੀ ਕੋਈ ਏਰੀਆ ਹੈ ਨਹੀਂ ਜਿੱਥੇ ਵੋਟਾਂ ਦਾ ਨਾ ਹੋਵੇ। ਪੂਰਾ ਗਾਹ ਪਿਆ ਪਿਆ ਵਾ। ਲਓ, ਆ ਭਰੇ ਪਈਆਂ ਨੇ, ਸਾਰੀਆਂ ਕੰਧਾਂ ਭਰੀਆਂ ਪਈਆਂ ਨੇ। ਲਓ, ਆਹ ਦੇਖ ਲਓ, ਆਹ ਹਾਥੀ ਵਾਲੇ ਫਿਰਦੇ ਆ, ਆਹ BJP ਵਾਲੇ। ਲਓ। ਸਾਡਾ ਪਿੰਡ ਆ ਗਿਆ ਸੀ ਕਾਰਪੋਰੇਸ਼ਨ ਦੇ ਵਿੱਚ। ਹੋ ਗਏ ਘੱਟੋ ਘੱਟ ਨਹੀਂ 20-25 ਸਾਲ ਕਾਰਪੋਰੇਸ਼ਨ ਚ ਆਏ ਨੂੰ। ਸਰਪੰਚੀ ਚੱਕੀ ਹੋਈ ਆ, ਇੱਥੇ ਕੌਂਸਲਰੀ ਆ। ਤਾਂ ਕਰਕੇ ਕੌਂਸਲਰੀ ਦੀਆਂ ਹੁਣ ਇਲੈਕਸ਼ਨਾਂ ਨੇ ਇੱਥੇ 21 ਦਸੰਬਰ ਦੀਆਂ, ਉਹਦੇ ਕਰਕੇ ਪੂਰਾ ਗਾਹ ਪਿਆ ਹੋਇਆ ਵਾ। ਮਾਹੌਲ ਪੂਰਾ ਐਨ ਬਣਿਆ ਪਿਆ ਵਾ। ਕਾਂਗਰਸ, BJP, Aam Aadmi party, Akali Dal, ਚਾਰ ਤਾਂ ਇਹੀ ਹੋ ਗਈਆਂ, ਪੰਜਵਾਂ ਬਹੁਜਨ ਸਮਾਜ ਪਾਰਟੀ ਤੇ ਛੇਵੇਂ ਆਜ਼ਾਦ ਵੀ ਪਤਾ ਨਹੀਂ ਕਿੰਨੇ ਕੁ ਖੜ੍ਹੇ ਨੇ ਇੱਕ ਇੱਕ ਵਾਰਡ ਚੋਂ। ਸਾਡੇ ਸਾਊਥ ਹਲਕਾ ਪੈਂਦਾ MLA ਦਾ। ਸਾਡੇ ਸਾਊਥ ਹਲਕੇ MLA ਦੇ ਵਿੱਚ 12 ਖਾਣੀ 13 ਕੌਂਸਲਰ ਨੇ, 12-13 ਕੌਂਸਲਰ ਨੇ। ਦੇਖ ਲਓ ਜਿਹੜੇ ਯਾਨੀ ਕਿ 12-13 ਵਾਰਡ ਨੇ, ਫਿਰ ਕੌਂਸਲਰ ਵੀ 12-13 ਹੀ ਹੋਣਗੇ, ਹੈ ਨਾ। ਤੇ ਖੜ੍ਹੇ ਤਾਂ ਪਤਾ ਨਹੀਂ ਕਿੰਨੇ ਕੁ ਨੇ ਇੱਕ ਇੱਕ ਵਾਰਡ ਦੇ ਵਿੱਚੋਂ।
ਦੇਖ ਲਓ ਸਾਡੇ ਪਿੰਡ ਦੀਆਂ ਗਲੀਆਂ। ਸਾਡੇ ਪਿੰਡ ਦੇ ਵਿੱਚ ਸੀਵਰੇਜ ਪਏ ਹੋਏ ਨੇ ਸਾਰੇ 'ਚ। ਗਲੀਆਂ ਅੰਦਰਲੀਆਂ ਵੀ ਪੱਕੀਆਂ ਹੋ ਗਈਆਂ ਸੀ। ਆਹ ਦਰਵਾਜ਼ਾ ਪੁਰਾਣਾ ਹੁੰਦਾ ਸੀਗਾ, ਫਿਰ ਆਹ ਪੱਥਰ ਲਾ ਕੇ, ਇਹੋ ਜਿਹਾ ਪੱਥਰ ਜਿਹਾ ਲਾ ਕੇ ਫਿਰ ਐਂ ਬਣਾਤਾ ਸੀਗਾ। ਇਹਨੂੰ ਪੁਰਾਣੀ ਦਿੱਖ ਜਿਹੀ ਦੇਤੀ ਸੀਗੀ ਇਹਨਾਂ ਨੇ ਵੀ ਪੁਰਾਣਾ ਦਿਖਣ ਨੂੰ ਲੱਗੇ, ਇਹੋ ਜਿਹੀਆਂ ਇੱਟਾਂ ਲਾ ਕੇ। ਕੀ ਹਾਲ ਚਾਲ ਹੈ ਜੀ? ਠੀਕ ਠਾਕ? ਹੋਰ ਕਿਵੇਂ ਸਿਹਤਾਂ? ਠੀਕ ਹੈ ਜੀ। ਜਿਹੜੀ ਇਹ ਦੋਰਾਹੇ ਤੋਂ ਗਿੱਲਾਂ ਵਿੱਚ ਦੀ ਹੋ ਕੇ, ਲੁਧਿਆਣੇ ਸ਼ਹਿਰ ਦੇ ਵਿੱਚ ਦੀ ਹੋ ਕੇ ਸਿੱਧਵਾਂ ਕੰਨੀ ਚਲੇ ਜਾਂਦੀ ਆ ਇਹ ਨਹਿਰ। ਸਿੱਧਵਾਂ ਨਹੀਂ, ਯਾਨੀ ਕਿ ਉਹ ਸਿੱਧਵਾਂ ਜੇ ਕੰਨੀ ਨਿਕਲ ਜਾਂਦੀ ਆ, ਇਹ ਆਲੀ ਕੰਨੀ ਨੂੰ ਨਿਕਲ ਜਾਂਦੀ ਆ ਉੱਧਰ ਇਹ ਨਹਿਰ। ਤੇ ਵਿਊ ਦੇਖੋ ਤੁਸੀਂ ਆਲੇ ਦੁਆਲੇ ਇਹਦਾ। ਅੱਜ ਰਾਤ ਸਵੇਰੇ ਦਾ ਧੁੰਦ ਵੀ ਬਹੁਤ ਸੀਗੀ ਤੇ ਹੁਣ ਵੀ ਲੱਗਦੀ ਆ ਵੀ ਧੁੰਦ ਜਿਹੀ ਸ਼ੁਰੂ ਹੁੰਦੀ, ਕਿਉਂਕਿ ਆਹ ਦਿਨਾਂ ਦੇ ਵਿੱਚ ਤਾਂ, ਸਭਾ ਵਾਲੇ ਦਿਨਾਂ ਦੇ ਵਿੱਚ ਤਾਂ ਪੂਰੇ ਜ਼ੋਰਾਂ 'ਤੇ ਠੰਡ ਹੁੰਦੀ ਆ। ਤਾਂ ਕਰਕੇ ਹੁਣ ਤਾਂ ਠੰਡ ਵਧ ਹੀ ਜਾਣੀ ਆ। ਜਿਵੇਂ ਉੱਧਰਲੀ ਸਾਈਡ ਸਫੈਦੇ ਨੇ ਨਾ ਸਾਰੇ, ਉਹ ਦੇਖੋ, ਐਂ ਹੀ ਇੱਧਰ ਸਫੈਦੇ ਹੁੰਦੇ ਸੀਗੇ। ਇੱਧਰ ਬਸ ਆਹ ਪਰਲੇ ਪਾਸੇ ਕਲੋਨੀਆਂ ਜਿਹੀਆਂ ਬਣ ਗਈਆਂ, ਸਫੈਦੇ ਸਫੂਦੇ ਸਾਰੇ ਹੀ ਵੱਢੇ ਗਏ, ਨਾ ਪਤੰਦਰਾਂ ਨੇ ਦੁਬਾਰਾ ਲਾਏ ਆ ਕੋਈ ਦਰਖਤ, ਬਸ ਕੁਛ ਨਹੀਂ ਕੀਤਾ ਹੈਗਾ, ਤਾਂ ਹੀ ਇੰਨਾ ਫਰਕ ਪਿਆ ਵਾ ਮੌਸਮ 'ਤੇ। ਸਾਰੇ ਸਫੈਦੇ ਹੀ ਹੁੰਦੇ ਸੀਗੇ, ਜਿਵੇਂ ਉੱਧਰ ਆ ਦੇਖੋ ਕਿੰਨੇ ਸੰਘਣੇ ਸਫੈਦੇ ਨੇ ਨਾਲ ਨਾਲ, ਜਿਵੇਂ ਉੱਧਰਲੀ ਸਾਈਡ ਨੇ ਨਾ ਸਫੈਦੇ, ਆਈਂ ਇੱਧਰਲੀ ਸਾਈਡ ਹੁੰਦੇ ਸੀਗੇ। ਕਿਸੇ ਨੇ ਕੋਈ ਦਰਖਤ ਨਹੀਂ ਲਾਇਆ ਹੈਗਾ। ਇਹ ਬਹੁਤ ਮਾੜੀ ਗੱਲ। ਚੱਲ ਜੇ ਦਰਖਤ ਸੜਕ ਬਣਾਉਣ ਲਈ ਕੱਟਣੇ ਵੀ ਸੀਗੇ ਸਫੈਦੇ, ਤਾਂ ਕੋਈ ਹੋਰ ਦਰਖਤ ਲਾਏ ਜਾ ਸਕਦੇ ਸੀ ਬਾਅਦ 'ਚ ਨਾਲ ਨਾਲ ਇਹਦੇ ਸੜਕ ਦੇ।